ਕੱਲ੍ਹ ਤੋਂ ਸ਼ੁਰੂ ਹੋਈ ਅਠੱਤੀ ਦਿਨਾਂ ਤੱਕ ਚੱਲਣ ਵਾਲੀ ਪਵਿੱਤਰ ਸ਼੍ਰੀ ਅਮਰਨਾਥ ਯਾਤਰਾ ਸੁਚਾਰੂ ਢੰਗ ਨਾਲ ਚੱਲ ਰਹੀ ਹੈ। ਇਹ ਯਾਤਰਾ ਕੱਲ੍ਹ ਦੱਖਣ ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ ਵਿਖੇ ਪਹਿਲਗਾਮ ਅਤੇ ਮੱਧ ਕਸ਼ਮੀਰ ਦੇ ਗਾਂਦਰਬਲ ਜ਼ਿਲ੍ਹੇ ਦੇ ਬਾਲਟਾਲ ਤੋਂ ਸ਼ੁਰੂ ਹੋਈ। ਦੋਹਾਂ ਰਸਤਿਆਂ ਤੇ ਸਖਤ ਸੁਰੱਖਿਆ ਪ੍ਰਬੰਧ ਵਿਚਾਲੇ ਸ਼ਰਧਾਲੂ ਤੜਕਸਾਰ ਹੀ ਜਾਣੇ ਸ਼ੁਰੂ ਹੋ ਗਏ ਸਨ। ਬਾਰਾਂ ਹਜ਼ਾਰ ਸੱਤ ਸੌ ਛਪੰਜਾ ਫੁੱਟ ਦੀ ਉਚਾਈ ਤੇ ਸਥਿਤ ਸ਼੍ਰੀ ਅਮਰਨਾਥ ਗੁਫਾ 'ਚ ਪਵਿੱਤਰ ਹਿਮਲਿੰਗ ਬਣਦਾ ਏ। ਤਿੰਨ ਹਜ਼ਾਰ ਸ਼ਰਧਾਲੂਆਂ ਦਾ ਪਹਿਲਾ ਜਥਾ ਪਹਿਲਗਾਮ ਦੇ ਰਸਤੇ ਤੋਂ ਚੰਦਨਵਾੜੀ ਲਈ ਰਵਾਨਾ ਹੋਇਆ ਅਤੇ ਬਾਲਟਾਲ ਕੈਂਪ ਤੋਂ ਸਤੱਤਰ ਸੌ ਤੋਂ ਵੱਧ ਸ਼ਰਧਾਲੂ ਪਵਿੱਤਰ ਗੁਫਾ ਲਈ ਰਵਾਨਾ ਹੋਏ। ਯਾਤਰਾ ਅਧਿਕਾਰੀਆਂ ਨੇ ਦੱਸਿਆ ਕਿ ਛਪੰਜਾ ਸੌ ਤੋਂ ਵੱਧ ਸ਼ਰਧਾਲੂ ਪਵਿੱਤਰ ਗੁਫਾ ਦੇ ਦਰਸ਼ਨ ਕਰ ਚੁੱਕੇ ਨੇ। ਤੀਰਥ ਯਾਤਰੀ ਦੋਵਾਂ ਰਸਤਿਆਂ ਤੇ ਸੁਰੱਖਿਆ ਪ੍ਰਣਾਲੀ ਅਤੇ ਪ੍ਰਬੰਧਾਂ ਤੋਂ ਸੰਤੁਸ਼ਟ ਸਨ। ਪੂਰੇ ਮਾਰਗ ਤੇ ਹਜ਼ਾਰਾਂ ਸੁਰੱਖਿਆ ਕਰਮੀ ਲਗਾਏ ਗਏ ਨੇ। ਆਰਟੀਫਿਸ਼ੀਅਲ ਇੰਟੈਲੀਜੈਂਸ ਆਧਾਰਿਤ ਸੀਸੀਟੀਵੀ ਕੈਮਰੇ ਨਿਗਰਾਨੀ ਪ੍ਰਣਾਲੀ ਦੀ ਮਦਦ ਨਾਲ ਪ੍ਰਮੁੱਖ ਸਥਾਨਾਂ ਤੇ ਨਿਗਰਾਨੀ ਕੀਤੀ ਜਾ ਰਹੀ ਹੈ। ਇਸ ਵਿਚਾਲੇ ਜੰਮੂ ਦੇ ਭਗਵਤੀ ਨਗਰ ਬੇਸ ਕੈਂਪ ਤੋਂ ਅੱਜ ਸਵੇਰੇ ਦੋ ਸੌ ਇਕਾਨਵੇਂ ਵਾਹਨਾਂ ਤੇ ਛੇ ਹਜ਼ਾਰ ਤੋਂ ਵੱਧ ਸ਼ਰਧਾਲੂਆਂ ਦਾ ਪਹਿਲਾ ਜਥਾ ਰਵਾਨਾ ਹੋਇਆ, ਜਿਹੜੇ ਅੱਜ ਸ਼ਾਮ ਨੂੰ ਪਵਿੱਤਰ ਗੁਫਾ ਪਹੁੰਚ ਜਾਣਗੇ।
के दर्शन करने गए थे, दर्शन बड़े अच्छे हुए, दो फीट करीब के थे बाबा और पब्लिक ने भी बहुत सहयोग करी।
यात्रा एक बहुत ही अच्छे प्रकार से गई है और मैं शुक्रिया अदा करता हूं जम्मू कश्मीर पुलिस का और यहाँ के प्रशासन का, और बहुत ही अच्छी एक अच्छे तरीके से हमारी यात्रा गई है। बहुत अच्छी सुविधा है सी आर पी एफ वालों की।